ਹਲਵਾਈ ਹੁੰਦਾ ਹੀ।
ਮੇਰੇ ਹੱਥ ਚ ਬੰਨੇ ਮੈਂ ਕੰਡਾ ਕਾਕਾ ਦਾ ਕੈਮਰਾ ਕਮੈਂਟ ਕਰ ਲਿਓ। ਬਾਕਸਰ ਦੇ ਆਪਣੇ ਯਾਰ ਘਰੋਂ ਆ ਗਿਆ, ਮੈਂ ਕਿਤੇ ਕਹਿੰਦਾ ਕਿੱਥੇ ਜਾਣਾ,
ਬੋਲ ਕਿੱਥੇ ਜਾਣਾ।
ਹੈਲੋ ਜੀ, ਸਤਿ ਸ੍ਰੀ ਅਕਾਲ, welcome back to my new videos guys. Hope ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਮੈਂ ਵੀ ਬਿਲਕੁਲ ਵਧੀਆ। ਤੇ ਅੱਜ ਆਪਾਂ ਪਤਾ ਨਹੀਂ ਕਿੰਨੀ ਦੇਰ ਬਾਅਦ ਵਲੌਗ ਬਣਾਉਣ ਲੱਗੇ ਆ, ਕਿਉਂਕਿ ਅੱਜ ਆਪਾਂ ਬਿਠਾਣੇ ਆ ਘਰੇ ਹਲਵਾਈ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਉੱਥੇ ਦਾ ਪ੍ਰੋਸੈਸ ਕੀ ਬਣਦਾ। ਅੱਜ ਆਪਾਂ ਬਣਾਉਣ ਲੱਗੇ ਲੱਡੂ ਤੇ ਆਪਾਂ ਲੱਡੂ ਬਣਾਉਣੇ ਆ ਮੋਤੀਚੂਰ ਦੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਤੇ ਆਪ ਵੀ ਵੇਖਾਂਗੇ ਕਿਸ ਤਰ੍ਹਾਂ ਬਣਦੇ ਆ। ਤੇ ਤੁਹਾਨੂੰ ਵੀ ਦੱਸ ਦਈਏ ਕਿ ਆਪਾਂ ਹਲਵਾਈ ਕਿਉਂ ਬਿਠਾ ਰਹੇ ਆ। ਜੇ ਤੁਸੀਂ ਸਾਡੇ ਪੁਰਾਣੇ ਵਲੌਗ ਵੇਖਦੇ ਹੋਵੋ ਤੇ ਤੁਹਾਨੂੰ ਪਤਾ ਹੋਏਗਾ ਕਿ ਵੱਡਾ ਭਰਾ ਤੇ ਭਾਬੀ ਹੋਣੀ ਬਾਹਰ ਗਏ ਸੀ ਤੇ ਹੁਣ ਉਹਨਾਂ ਦੇ ਹੋਇਆ ਵਾ ਮੁੰਡਾ, ਤੇ ਇਸ ਕਰਕੇ ਆਪਾਂ ਸਾਰੇ ਕਿਤੇ ਲੱਡੂ ਵੰਡਣੇ ਆ ਤੇ ਇਸ ਕਰਕੇ ਆਪਾਂ ਅੱਜ ਬਣਾ ਰਹੇ ਆ। ਤੇ ਚਲੋ ਫਿਰ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਸਾਰਾ ਪ੍ਰੋਸੀਜਰ ਕੀ ਹੁੰਦਾ, ਨਾਲੇ ਮੈਂ ਵੀ ਵੇਖਾਂਗਾ, ਮੈਨੂੰ ਇੰਨਾ ਨਹੀਂ ਪਤਾ, ਥੋੜ੍ਹਾ ਬਹੁਤਾ ਪਤਾ ਹੈ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਵੀਡੀਓ 'ਚ ਤੇ ਲਾਈਕ ਜ਼ਰੂਰ ਕਰ ਦਿਓ, ਤੇ ਉਹਦਾ ਨਾਮ ਆਪਾਂ ਤੁਹਾਨੂੰ ਫਿਰ ਅਗਲੇ ਵਲੌਗ 'ਚ ਦੱਸਾਂਗੇ ਜ਼ਰੂਰ। ਤੇ ਬਾਹਰ ਸਾਰਾ ਸਮਾਨ ਆ ਗਿਆ, ਚੈੱਕ ਕਰੋ ਚੈੱਕ ਕਰੋ ਚੈੱਕ ਕਰੋ ਚੈੱਕ ਕਰੋ ਗਾਇਸ, ਇੱਧਰ ਸਾਰਾ ਸਮਾਨ ਪਿਆ। ਓਏ ਆ ਕੀ ਆ, ਮੈਂ ਚਲਾਨਾ ਤੇ ਲੈ ਤੁਸੀਂ ਸਟਾਰਟ ਕਰਕੇ ਦੋਗੇ ਮੈਨੂੰ? ਛੱਡੋ ਬਸ ਇਹ ਸੱਤ ਹਜ਼ਾਰ ਅੱਠ ਹਜ਼ਾਰ। ਓਏ ਆ ਕਿਸ ਤਰ੍ਹਾਂ ਦੇ ਦਿੰਦੇ ਵੇਖੋ, ਗਿਣੋ ਹਾਂ ਪੂਰੇ ਦਿੰਦੇ ਆ। ਲਓ ਜੀ ਮਿੱਤਰੋ, ਆਪਾਂ ਆ ਗਏ ਆ ਹੁਣ ਵਾਪਸ ਤੇ ਹੁਣ ਇੱਧਰ ਕੰਮ ਤੇ ਸ਼ੁਰੂ ਹੋ ਵੀ ਗਿਆ ਵਾ, ਦੇਖਦੇ ਆ ਕੀ ਬਣਦਾ। ਤੇ ਆ ਪਿਆ ਵਾ ਵੇਸਣ, ਉਹ ਤੇਲ ਉਧਰ ਘਿਓ ਗਰਮ ਹੋ ਰਿਹਾ ਵਾ ਤੇ ਘਿਓ ਦੀ ਇੱਕਦਮ ਫਰੈਗਰੈਂਸ ਬੜੀ ਵਧੀਆ ਆ ਰਹੀ ਦੇਸੀ ਘਿਓ ਦੀ। ਆ ਸ਼ੁਰੂ ਕਰਨ ਲੱਗੇ ਹੁਣ। ਆ ਵੇਸਣ ਪਾ, ਉਹ ਆ ਕੀ ਹੁੰਦੇ, ਵਾਹ। ਅੱਛਾ ਇੱਦਾਂ ਬਣਦੀ ਹੈ ਬੂੰਦੀ ਜੀ। ਹੱਥ ਰਹਿ ਜਾਂਦਾ ਨਹੀਂ ਉਧਰੋਂ, ਬਾਅਦ ਚ ਬਣਾ ਕੇ ਪਾ ਲਾਂਗੇ ਨਾ। ਹਾਂ ਠੀਕ ਆ,
ਉੱਥੇ ਹੁਣ ਦੇਣੇ ਕਿ ਰਾਤ?
ਉੱਥੇ ਰਾਤ ਆ।
ਉਹ ਟੁੱਟੇ ਰਹੇ ਆ।
ਆ ਠੀਕ ਆ ਦਾ ਉਹ ਠੀਕ ਹੈ, ਚਾਰ ਦੇ ਹਜ਼ਾਰ ਜ਼ਿਆਦਾ ਮੋਟਾ ਨਹੀਂ।
ਹਾਂ ਹਾਂ ਠੀਕ ਹੈ।
ਆ ਠੀਕ ਆ, ਨਾ ਬੋਲਾ ਮੋਟਾ, ਨਾ ਬੋਲਾ ਬਰੀਕ, ਠੀਕ ਹੈ ਨਾ? ਲਿਆਵਾਂ ਤਿੰਨ ਮੀਟਰ ਪੈਪ ਲੱਭ ਕੇ, ਤਿੰਨ ਮੀਟਰ ਪੈਪ ਲਿਆਵਾਂ।
ਇਹ ਚ ਰੰਗ ਜਿਹਾ ਬਾਅਦ ਚ ਪਾਉਣਾ ਹੁੰਦਾ। ਅੱਛਾ, ਆ ਠੀਕ ਆ। ਵੇਖਿਆ ਹੀ ਕਿੱਡੀ ਵਧੀਆ ਬਣਨ ਦੀ, ਵੇਖ ਲੈ। ਖਾਣੀ ਆ? ਮੈਂ ਫਿੱਕੀ ਨਾ ਕਢਾ ਲਾਂ ਆਪਣੇ ਲਈ। ਲੋ ਚਲ ਆ ਚਲੀਏ, ਅੱਗੇ ਚੱਲ। ਗਾਈਜ਼, ਇਹ ਕਹਿੰਦਾ ਹਾਲੇਲੂਇਆ।
ਇਹਨੂੰ ਹਲੇਲੂਇਆ ਵਾਲੀ ਟਾਈਪ ਕਰ ਦੋ।
ਸਾਨੂੰ ਸਮਾਨ ਲੈਣ ਭੇਜਿਆ ਵਾ, ਸਮਾਨ ਲੈਣ ਭੇਜਦੇ ਰਹਿੰਦੇ ਹੁੰਦੇ ਜਦੋਂ ਇਸ ਤਰ੍ਹਾਂ ਹਲਵਾਈ ਆ ਜਾਂਦੇ ਆ, ਕਦੀ ਆਹ ਲਿਆਓ, ਕਦੀ ਉਹ ਲਿਆਓ। ਹੁਣ ਅਸੀਂ ਚੱਲੇ ਆ ਕਿੱਥੇ? ਕੰਡਾ ਲੈਣ ਚੱਲੇ ਆ।
ਮੈਂ ਕਿਹਾ ਕੋਈ ਦਿੱਕਤ ਆਈ ਨਹੀਂ ਨਾ।
ਹਾਂ,
ਤੁਸੀਂ ਤਾਂ ਬਹੁਤ ਰੱਖਿਆ ਹੁੰਦਾ ਸਿਸਟਮ। ਬੜੇ ਇਹਨਾਂ ਦੇ ਮੂੰਹ ਅੱਗੇ ਸ਼ਰਮਾਂਦੇ, ਬੜੇ ਇਹਨਾਂ ਦੇ ਮੂੰਹ ਅੱਗੇ ਸ਼ਰਮਾਂਦੇ।
ਕੀ ਚਾਰਜ ਲਾ ਰਹੇ ਨਹੀਂ? ਪਹਿਲੇ ਬਾਬਾ ਉਹ ਚੱਲਦੇ ਹੁੰਦੇ ਸੀ ਨਾ ਸਿਲਵਰ, ਉਹ ਕੀ ਨਾ ਹੁੰਦੇ ਜਿਹੜੇ ਸਿਲਵਰ ਜਿਹੜੇ।
ਚਾਰਜ ਲਾ ਲਏ ਨਾ ਚੱਲੂਗਾ ਨਾ।
ਅੱਛਾ, ਉਹਨਾਂ ਚੱਲਦਾ।
ਸਤਿ ਸ਼੍ਰੀ ਅਕਾਲ ਜੀ।
ਇੱਕ
ਕਰਦਾ ਇੱਕ ਮਿੰਟ, ਮੈਂ ਘਰੇ ਜਿਹੜਾ ਲੱਗੇ
ਕੰਡਾ ਲੈ ਕੇ ਜਾਂਦੇ। ਮੈਂ ਕਹਿੰਦਾ ਮੇਰੇ ਹੱਥ ਤੇ ਚੁੱਭਣ ਦੇ, ਮੈਂ ਕਿਹਾ ਕੰਡਾ ਹੁਣ ਚੁੱਭੂਗਾ ਹੀ।
ਵੇਖਿਆ ਤੇ ਐ ਸਟੇਟਸ। ਉਹ ਬ੍ਰਦਰ ਦਾ ਮੁੰਡਾ ਆਇਆ ਸੀ ਬਾਹਰ।
ਚੱਲ,
ਪੰਜ ਪੰਜ ਕਿਲੋ ਬੂੰਦੀ
ਇਹਨੂੰ ਵੀ ਲਾਇਆ ਆਪਾਂ ਕੰਮ।
ਹੋਰ।
ਕਿੰਨੀ ਕਿੰਨੀ ਪਾਣੀ?
ਤਿੰਨ ਤਿੰਨ ਕਿਲੋ ਪਾ ਦੇ।
ਕਾਹਦੇ ਚ ਪਾਣੀ? ਅੱਛਾ, ਖੰਡ
ਵੇ ਪਾਣੀ ਕਿੱਥੇ ਆ?
ਪਾਣੀ ਚ ਪਾਣੀ ਹੈ।
ਪੰਜ ਕਿਲੋ
ਇਹ ਸੱਤ ਲੱਗ ਜਾਂਦੇ ਹੋਰ ਵਧੀਆ।
ਜਲਦੀ ਰਾ ਤੂੰ ਪੀ ਸਕਦਾ ਇਹ ਵਾਲਾ ਜਲਦੀ ਰਮ।
ਹੈਂ? ਹੂੰ, ਕਿਉਂ ਖੰਡ ਆ? ਹਾਂਜੀ, ਕੀ ਜੀ?
ਉਹ ਥੋੜਾ ਜਿਹਾ ਗਲਾਸ ਵਿੱਚ
ਦੁੱਧ
ਦੋ ਕਿਲੋ ਬੱਤੀ ਰੰਗ
ਹੁਣ ਇਹਦਾ ਰੰਗ ਚੇਂਜ ਹੋ ਗਿਆ ਹੁਣ ਪੂਰਾ। ਕਿਆ ਬਾਤ, ਹਜੇ ਮੋਟੇ ਆ ਨਾ।
ਕਾਕੜ ਸੀਜ਼ਨ ਤੁਹਾਨੂੰ ਉਹਦਾ ਵਿਖਾਵਾਂਗੇ ਉਹਦੇ ਵਧੀਆ
ਕਿਹਦਾ? ਉਹ ਚ ਤੇ ਬਣੂਗਾ ਨਾ। ਇਹ ਛੋਟੀ ਹੋ ਜਾਂਦੀ ਹੁੰਦੀ ਫਿਰ ਨੱਪ ਨੱਪ ਕੇ।
ਆ ਗੋਲ ਕਰਨੇ ਆ।
ਉਹ ਖੋਆ
ਗੋਲ ਕਰਨੀ ਹੈ, ਡੱਬੇ ਚੁੱਬੀ ਜਾਣੀ ਵਿੱਚੋਂ।
ਹੂੰ
ਉਹਦਾ ਤੈਨੂੰ ਕੀ ਲੱਗਦਾ ਸੀ, ਪੀਲੇ ਪੀਲੇ ਜਿਹੜੇ ਵੱਡੇ ਵੱਡੇ ਦਾਣੇ ਵਾਲੇ ਹੁੰਦੇ ਉਹ ਲੱਗਣਗੇ?
ਮੈਨੂੰ ਉਹ ਲੱਗਣ ਦੇ ਸੀ ਵੱਡੇ ਵੱਡੇ ਲੱਡੂ।
ਉਹ ਤਾਂ ਬੇਕਾਰ ਜਿਹੇ ਹੁੰਦੇ, ਉਹ ਸਵਾਦ ਨਹੀਂ ਹੁੰਦੇ।
ਬੇਕਾਰ ਕਿਉਂ ਹੁੰਦੇ ਆ ਭਲਾ? ਕਿੱਡੇ ਵਧੀਆ ਹੁੰਦੇ ਆ।
ਉਹਦਾ ਬਰੀਕ ਵੀ ਕਰੀਓ, ਮੋਤੀਚੂਰ ਬਣ ਜਾਂਦਾ। ਇਹ ਥੋੜਾ ਜਿਹਾ ਥੋੜਾ ਜਿਹਾ ਥੋੜਾ ਹੁੰਦਾ।
ਕਾਕੇ ਘਰ ਹਾਂ ਹਲਵਾਈ ਆਇਆ ਨਵਾਂ। ਚੱਲ ਓਏ, ਤਰੀਕੇ ਨਾਲ ਕਰਨਾ ਆ। ਕੀ ਕਰਨ ਆ ਬੱਚਿਆਂ ਵਾਂਗੂ?
ਤਰੀਕੇ ਨਾਲ ਬਾਅਦ ਚੋਂ ਕੜਾਹ ਬਣਿਆ ਹੋਵੇ।
ਲੈ ਮੈਂ ਕਰਾਂ ਵੀਡੀਓ ਕਾਲ ਦਿਖਾ। ਦੇਖਾ ਵੇਲਾ ਇੰਨੇ ਬਣਾਏ ਵਿਚਾਰੇ।
ਆ ਲੱਗਾ ਸਾਡੇ ਕੋਲ ਇਹ ਮਿਸਤਰੀ ਲੱਗਾ ਸਾਡੇ ਕੋਲ, ਹਲਵਾਈ ਹੁੰਦਾ ਹੀ।
ਐ ਕਰੀਦਾ ਯਾਰ। ਕਿਆ ਤੇਰਾ ਹਿੱਸਾ ਪਿਆ ਬਣਾਉਣ ਚ?
ਵੇਖਿਆ ਹੀ ਤੇਰਾ ਹੀ ਸਭ ਪੈਸੇ ਦਿੱਤੇ।
ਐ ਨਹੀਂ ਹਿੱਸਾ ਪਿਆ ਬਣਾਉਣ ਚ। ਕਾਕਾ ਦਾ ਕੈਮਰਾਮੈਨ, ਇੱਧਰ ਵਰਕਰਸ ਕੰਮ ਕਰ ਰਹੇ ਆ, ਇੱਧਰ ਵੀ ਕੰਮ ਕਰ ਰਿਹਾ। ਬਸ ਬਸ ਬਸ, ਤੂੰ ਸਾਰੇ ਬੰਨੇ ਦੀ ਬਣਾਤੀ।
ਡੱਬੇ ਜੇ ਕੱਲ ਹੀ ਪਾਇਆ, ਅੱਜ ਨਾ ਪਾਇਓ।
ਹੂੰ
ਫਿਰ ਵਧੀਆ ਲੱਗਣਾ ਇੱਥੇ।
ਕਿੰਨੀ ਮੈਲੀ ਜੀ ਹੁੰਦੀ?
ਕੱਢ ਵੀਹ ਕਿਲੋ।
ਮੈਲੀ ਕਿੰਨੀ ਹੁੰਦੀ ਮੈਂ ਕਿਹਾ?
ਮੈਂ ਇਹ ਹੁੰਦੀ ਆ, ਇਹਦੇ ਵਿੱਚ ਰੰਗ ਚੜਨਾ ਉਹਨੂੰ।
ਉਹ ਚੱਲ, ਇਹ 'ਚ ਰੰਗ ਪਾਉਣਾ ਵਾ, ਉਹ ਵੇ ਪਿਆ ਰੰਗ।
ਕਮੈਂਟ ਕਰਕੇ ਦੱਸੋ
ਕਿੰਨੇ ਕਿਲੋ ਵੇਸਣ ਹੋਣਾ, ਕਿੰਨੇ ਹੋਣਗੇ ਅੱਜ?
ਬੜੀ ਲੇਗਾ।
ਲਓ ਵੀ ਮਿੱਤਰੋ, ਸਾਰੇ ਲੱਡੂ ਕਰਤੇ ਸਾਈਡ ਤੇ, ਤੇ ਅੱਜ ਮਨਵੀਰ ਵੀ ਆਇਆ ਤੇ ਆ ਵੀ ਖਾਣ ਦਿਆ ਲੱਡੂ। ਕਿੱਦਾਂ ਦੇ ਆ? ਦੇਸੀ ਘਿਓ ਦੀ ਸਮੈਲ ਆਂਦੀ ਆ ਪੂਰੀ?
ਪੂਰੀ ਪੂਰੀ।
ਬਾਅਦ 'ਚ ਨਾ ਹੋਵੇ ਕਿਤੇ ਕਵੇਂ ਕਿ ਦੇਸੀ ਘਿਓ ਦੇ ਪਾਇਆ ਨਹੀਂ। ਤੇ ਕਾਫੀ ਵਧੀਆ। ਮੈਂ ਇੱਧਰ ਸਫਾਈ ਕਰਨ ਡਿਆ ਕਿਉਂਕਿ ਗੰਦ ਬਹੁਤ ਜ਼ਿਆਦਾ ਪੈ ਗਿਆ, ਤੇ ਸਫਾਈ ਕਰਕੇ ਫਿਰ ਮੈਂ ਜਿੰਮ ਵੀ ਜਾਣਾ, ਤੇ ਪਹਿਲੇ ਸਫਾਈ ਕਰ ਲਈਏ। ਬਾਕੀ ਇਹ ਲੱਡੂ ਖਾ ਰਿਹਾ, ਮੈਂ ਥੋੜ੍ਹਾ ਜਿਹਾ ਖਾਧਾ, ਇਹ ਦੇਖੋ ਕਾਫੀ ਟੇਸਟੀ ਸੀ।
The next day.
ਤੇ ਇੱਧਰ ਡੈਡੀ ਤੇ ਸਾਹਿਲ ਕਰ ਰਹੇ ਨੇ ਡੱਬੇ ਪੈਕ, ਤੇ ਅੱਜ ਆਪਾਂ ਜਾਣਾ ਭਰਾ ਦੇ ਸਹੁਰੇ ਤੇ ਉੱਥੇ ਜਾ ਕੇ ਲੱਡੂ ਵੰਡ ਕੇ ਆਵਾਂਗੇ। ਆਪਾਂ ਡੱਬੇ ਵਗੈਰਾ ਪੈਕ ਕਰ ਲਏ ਆ ਤੇ ਅੱਜ ਚੱਲੇ ਆ ਆਪਾਂ ਡੱਬੇ ਸਪਲਾਈ ਕਰਨ। ਤੇ ਡੈਡੀ ਤਿਆਰ ਹੋ ਗਏ ਨੇ ਤੇ ਮਨਵੀਰ ਐਂ ਹੀ ਆ, ਤੁਹਾਨੂੰ ਪਤਾ ਹੀ ਆ, ਰਾਤੀ ਵੀ ਇੱਥੇ ਹੀ, ਦਿਨੇ ਵੀ ਇੱਥੇ ਹੀ ਆ।
ਚੱਲ ਉਹਨੂੰ ਫੜਾ ਦੇ ਫੋਟੋ।
ਫੋਟੋ ਖਿੱਚਣੀ ਆ।
ਚੱਲ ਤੂੰ ਦੋ ਫੜ।
ਤੇ ਆਪਾਂ ਇੱਕ ਵੱਡੇ ਡੱਬੇ ਲਿਆਂਦੇ ਆ, ਨਾਲ ਛੋਟੇ ਤੇ ਨਾਲ ਇੱਕ ਬਿਲਕੁਲ ਛੋਟੇ, ਉਹ ਵਾਲੇ ਬਿਲਕੁਲ ਛੋਟੇ।
ਚੱਲ ਇੱਧਰ ਆ।
ਤੇ ਇਹਨਾਂ ਨੂੰ ਕਰਨਾ ਆਪਾਂ ਸਪਲਾਈ।
ਉੱਥੇ
ਉੱਥੇ ਪਿੰਡ ਵੀ ਜਾਣਾ, ਬਾਅਦ ਚ ਦੱਸਦੇ ਤੁਹਾਨੂੰ ਕਿੱਥੇ ਕਿੱਥੇ ਜਾਣਾ। ਫੋਟੋ ਖਿੱਚਣੀ ਆ।
ਇਹਨੂੰ ਫੜਾ ਦੇ, ਇਹਨੂੰ ਫੜਾ।
ਚਲੋ ਗਾਇਸ,
ਅੱਛਾ ਅੱਛਾ ਪੁੱਛ ਲੱਗੀ ਆਏ ਪੁੱਛ ਚੁੱਕਾ ਹੋਣਾ
ਇਹ ਤੇ ਸਸਪੈਂਸ ਹੈ। What's up?
ਹੈਂ
ਖੋਲੂਗਾ ਹੁਣ ਅੰਦਰ ਵੜ ਕੇ।
ਇਹ ਕਿੱਥੇ ਬਣੇ
ਹੂੰ क्या ਗੁੰਡਾ ਬਣੇਗਾ ਇਹ?
ਲੈ ਲਓ।
ਓਕੇ ਪੋਸ਼ਾ।
ਇੱਥੇ ਵੀ ਲੰਗਰ ਲੱਗਣਾ ਹੀ, ਆ ਜਿਓ ਟਾਈਮ ਸਿਰ ਗਾਇਸ।
ਅਰਜਨ ਨੂੰ ਮਿਲਦੇ।
ਆ ਵੇ ਇੱਥੇ ਹੁਣ ਉਹ ਹੈਗਾ ਜੀ,
ਦੋ ਵਨ ਫੋਰ ਸ਼ਬੀਰ ਤੇ ਦੋ।
ਆ ਹੋ ਗਿਆ ਜੀ ਇੱਕਦਮ ਵਧੀਆ ਛੱਟੇ ਵਾਲਾ।
ਇਹ ਕਿੱਥੋਂ ਨਾ ਬੜਾ
ਗਰਮੀ ਬੜੀ ਆ, ਵੇਖਿਓ ਪਸੀਨੇ ਮੈਨੂੰ ਗੱਡੀ ਵੀ ਆਉਂਦੇ, ਏਸੀ ਚੱਲਣ ਦੇ ਤਾਂ ਵੀ ਨਹੀਂ ਕੋਈ ਗੱਲਬਾਤ ਬਣਨ ਦੀ।
ਆ ਸਪੀਡ ਕਿੰਨੀ ਗਰਮ ਹੋ ਗਈ, ਸਪੀਡ ਕਿੰਨੀ ਗਰਮ ਹੋ ਗਈ। ਇਹ ਵੀ ਹੋ ਗਿਆ।
ਆ ਨਵਾਂ ਲੱਗਾ ਪੈਟਰੋਲ ਪੰਪ,
ਹੁਣ ਤਾਂ ਤਿੰਨ
ਹੁਣ ਸਾਰੇ ਗਲਾਸ ਤੇ ਤੇਰੇ ਕੋਲ
ਛਬੀਲ ਲੱਗੀ ਜੇ ਗਾਇਸ। ਪੀਣੀ ਹੋ?
ਨਾ ਨਾ
ਮਿੱਠਾ ਘੋੜਿਆ
ਪੀ ਲਓ ਡੈਡੀ।
ਨਾ ਤੂੰ ਵੀ ਨਹੀਂ ਨਾ ਨਾ
ਵਾਹਿਗੁਰੂ, ਮੈਂ ਨਹੀਂ ਪੀਂਦਾ। ਨਹੀਂ, ਬਸ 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 ਬਸ, ਚੱਲ ਹੁਣ। ਉਹਨੇ ਪੀ ਵੀ ਲਈ ਤਾਂ ਵੀ ਨਹੀਂ ਉਹ ਰੁਕਣ ਵੇਖਣ ਦਿਆ। ਉਹ ਉਹ ਕਹਿੰਦਾ ਹੋਰ ਆ ਜੇ ਤੇ ਮੈਂ ਜਾ।
ਉਹ ਵੇਖਣ ਡਿਆ ਕਿ ਤੁਰਿਆ ਹੋਵੇ ਪਿੱਛੇ।
ਉਹ ਵੇਲੋ ਲਾਲੀ ਸਾਈਡ ਤੇ ਨੇ।
ਆਹੋ,
ਵਾਹ, ਦਿਮਾਗ ਹੈ ਅਗਲੇ ਦਾ। ਸਰਦਾਰ ਜੀ ਪੁੱਠੇ ਰਾਹ ਤੇ ਵੀਡੀਓ ਬਣਨ ਦੀ ਹੈ। You are on C C T V.
ਰੋਲਾ ਤੂੰ ਐ ਪਾਇਆ
ਇੱਕ ਹੋਰ ਛਬੀਲ
ਜਿਵੇਂ ਪੋਸ਼ੇ ਫੜੀ
ਪੋਰਸ਼ੇ ਗਾਇਸ, ਆਪਾਂ ਪੋਰਸ਼ੇ 'ਚ ਬੈਠੇ। ਹੋਰ ਸ਼ਾ
ਪੋਸ਼ੇ ਟੂ ਸੀਟਰ 'ਚ ਬੈਠੇ ਡੈਡੀ ਪਤਾ ਨਹੀਂ ਐ ਕਿੱਦਾਂ ਐਡਜਸਟ ਹੋ ਗਏ।
ਕਾਕਾ ਕਹਿੰਦਾ ਮੇਰੀ ਵੀਡੀਓ ਬਣਾ, ਕਾਕਾ ਕਹਿੰਦਾ ਮੇਰੀ ਵੀਡੀਓ ਬਣਾ। ਮੈਂ ਪੋਰਸ਼ੇ ਪੋਰਸ਼ੇ ਚਲਾਉਂਦੇ ਅੱਜ।
ਮੈਂ ਇੱਕ ਵਾਰ ਨਹੀਂ ਦੇਖਿਆ।
ਡ੍ਰਿਫਟਾਂ ਮਾਰਨ ਦਿਆ ਕਾਕਾ, ਕਦੋਂ ਦੀਆਂ ਡ੍ਰਿਫਟਾਂ ਹੀ ਮਾਰੀ ਜਾਂਦੇ ਆ। ਉਹ ਵੇ ਮਿੱਟੀ ਕਿੰਨੀ ਡਾਈ ਜਾਂਦੇ।
ਲੱਡੂਆਂ ਦਾ ਕੀ ਬਣ ਗਿਆ ਹੋਊਗਾ ਡ੍ਰਿਫਟ 'ਚ?
ਲੱਡੂਆਂ ਦੇ ਲੱਡੂ ਹੀ ਰਹਿਣਾ।
ਨਹੀਂ,
ਆ ਸਿਆਲ ਚ ਇੱਥੇ ਕਿੱਡੇ ਵਧੀਆ ਲੱਗਦਾ ਹੁੰਦਾ ਸੀ, ਠੰਡਾ ਹੈ ਹਨਾ।
ਆਹੋ, ਹੁਣ ਕਿੰਨੀ ਗਰਮੀ ਆਹ ਬਣਨ ਦਿਆ ਨਾ ਪੁੱਲ ਆਹ ਵਾਲਾ ਸਾਰਾ।
ਬੋਲੀ ਬੋਲਦਾ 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 ਬੋਲਦਾ।
ਮੈਂ ਕਿੱਥੇ ਜਾਣਾ?
ਉਹ ਤੇ ਕਿੰਨੀ ਭਾਜੀ ਖਰੀਦ ਲਈ ਇਹਨਾਂ
ਲਓ ਜੀ, ਤੈਨੂੰ ਪਤਾ ਨਹੀਂ ਕਿੱਥੇ ਜਾਣਾ।
ਫੁੱਲ ਕਿੱਥੇ ਜਾਣਾ?
ਬਾਈਪਾਸ
ਘਰੋਂ ਆ ਗਿਆ ਮੈਂ, ਕਿਤੇ ਕਹਿੰਦਾ ਕਿੱਥੇ ਜਾਣਾ।
ਫੁੱਲ ਕਿੱਥੇ ਜਾਣਾ?
ਆ ਵੇ ਇੱਥੇ ਜਾਣਾ ਬਾਈਪਾਸ ਉਧਰੋਂ ਮਿਲਣਾ।
ਬਾਈਪਾਸ।
ਗੱਲਬਾਤ ਹੀ ਪੂਰੀ। ਆਹ ਦਰਖਤ ਵੈਸੇ ਸਾਰੇ ਕਿਤੇ ਹੁਣ ਕਿੱਡੀ ਵਧੀਆ ਗੱਲਬਾਤ ਬਣੇ, ਲੋਕਾਂ ਨੇ ਐਵੇਂ ਕੱਟ ਹੀ ਦਿੱਤੀ ਕਿੰਨੇ ਕਿੰਨੇ।
ਉਹ ਵੀ ਜੀਬੀ ਬਣੇ।
ਛਬੀਲ ਲੱਗੀ ਆ ਇੱਥੇ ਵੀ ਮੋੜ ਤੇ।
ਰੋਟੀ ਕਿੱਥੇ ਬੰਨੀ? ਨਹੀਂ, ਨਾਲ ਨਹੀਂ।
ਨਹੀਂ, ਮੈਨੂੰ ਪਤਾ ਵਾ। ਕੁਝ ਕਹਿਣਾ ਚਾਹੋਗੇ?
ਕੀ ਬਣਾਈ ਹੈ?
ਓਏ ਮੂੰਹ ਕਿੱਡਾ ਲੱਗ ਗਿਆ ਇੱਥੇ। ਠੀਕ ਆ।
ਚੜਿਆ ਇਹ ਕਿਤੇ
ਇੱਧਰ ਇਹ ਵੀ ਰੀਲਾਂ ਵੇਖ ਰਿਹਾ ਤੇ ਇੱਧਰ ਡੈਡੀ ਵੀ ਰੀਲਾਂ ਵੇਖ ਰਹੇ। ਡੈਡੀ ਸਟੇਟਸ ਵੇਖਣ ਦੇ, ਸਟੇਟਸ ਵੇਖਣ ਦੇ। ਤੇ ਮੈਂ ਇੱਥੇ ਬੈਠਾ ਆ, ਵੇਟ ਕਰ ਰਿਹਾ ਕੁਝ ਖਾਣ ਨੂੰ ਲਿਆਓ। ਨਹੀਂ ਪਤਾ ਨਹੀਂ ਕੁਝ ਲਿਆਉਣਗੇ ਖਾਣ ਨੂੰ, ਤੇ ਨਿੰਬੂ ਪਾਣੀ ਦਿੱਤਾ। ਬਾਕੀ ਅਪਡੇਟ ਦਾ ਹੋਏਗਾ ਕਾਕਾ ਤੁਹਾਨੂੰ ਕੀ ਕੀ ਕਰਦਾ,
ਹਾਲੇ ਕੁਛ ਨਹੀਂ ਆਇਆ।
ਜੋ ਵੀ ਆਏਗਾ ਤੁਹਾਨੂੰ ਦੱਸਿਆ ਜਾਏਗਾ। ਬੂਟ ਦੱਸੋ ਮੇਰੇ ਕਿੱਡੇ ਕੁ ਵਧੀਆ। ਤੇ ਖਾ ਪੀ ਕੇ ਹੁਣ ਡੈਡੀ ਲੰਮੇ ਪੈ ਗਏ ਆ ਇੱਧਰ, ਉਹ ਵੀ ਲੰਮੇ ਪੈ ਗਿਆ ਵਾ ਤੇ ਮੈਂ ਵੀ ਥੋੜ੍ਹਾ ਥੋੜ੍ਹਾ ਲੰਮੇ ਪਈ ਜਾਂਦਾ ਵਾਂ। ਤੇ ਹੁਣ ਆਪਾਂ ਜਾਣਾ ਵਾ ਇਸ ਤੋਂ ਬਾਅਦ ਚੋਹਲਾ ਸਾਹਿਬ ਤੇ ਭੂਆ ਦੇ ਪਿੰਡ ਜਾਵਾਂਗੇ। ਉਨੀ ਦੇਰ ਮੈਂ ਥੋੜ੍ਹੀ ਦੇਰ ਸੋ ਜਾਂਦਾ ਵਾਂ।
ਵਾਧੂ ਮਗਰ ਪੈਂਦੇ ਇਹਨਾਂ ਦੀ ਜਗ੍ਹਾ ਬੜੀ ਹਨਾ।
ਹਾਂ, ਲੱਗੀ ਬਾਦਸ਼ਾਹ ਵੇਲੀਓ,
ਬਾਦਸ਼ਾਹ ਚੋਹਲਾ ਸਾਹਿਬ ਦੇ ਧਰਤੀ ਤੇ ਆਪ ਜੀ ਦਾ ਸਵਾਗਤ ਹੈ ਜੀ।
ਤੇ ਅੱਜ ਪਹੁੰਚੇ ਆ ਜੀ ਆਪਣੇ ਯਾਰ
ਨਹੀਂ ਸੈਮ ਬਾਕਸਰ ਦੇ।
ਆਪਣੇ ਯਾਰ ਰਾਜੇ ਚੋਲੇ ਵਾਲੇ ਕੋ ਪਹੁੰਚੇ ਆ ਤੇ ਇੱਥੇ ਆ ਕੇ ਕਾਫੀ ਵਧੀਆ ਲੱਗਾ। ਇਹਨਾਂ ਨੇ ਵਧੀਆ ਟ੍ਰੀਟਮੈਂਟ ਦਿੱਤਾ ਸਾਨੂੰ, ਮਿੱਠੇ ਸ਼ਰਬਤ ਨਾਲ ਸਵਾਗਤ ਕੀਤਾ ਗਿਆ ਹੈ।
ਆਹੋ, ਤੇ ਮੈਂ ਹੁਣ ਤੁਹਾਨੂੰ ਸ- ਸਣੀ ਦੇ ਬਲੌਗ 'ਚ ਮਿਲੂੰਗਾ ਚੌਵੀ ਤੇ ਤੇਈ ਤੇ ਹੋਣਾ, ਫਿਰ ਬਣਾਵਾਂਗਾ ਆਪਾਂ ਵਧੀਆ ਵਧੀਆ ਬਲੌਗ ਇਕੱਠੇ।
ਤੇ
ਉਦੋਂ ਨਹੀਂ ਆਵਾਂਗਾ, ਮੈਂ ਆਉਂਗਾ ਅੰਮ੍ਰਿਤਸਰ ਦੀ ਧਰਤੀ ਤੇ। ਮਿਲੋ ਸਾਡੇ ਰਿੰਪੀ ਨੂੰ। ਹੈਲੋ ਰਿੰਪੀ, ਸਤਿ ਸ਼੍ਰੀ ਅਕਾਲ।